ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਆਜ਼ਾਦੀ ਦਿਹਾੜੇ ਦੇ ਚੱਲਦਿਆਂ ਜਿੱਥੇ ਸੂਬੇ ਭਰ ਦੇ ਵਿੱਚ ਪੁਲਿਸ ਬਲ ਮੁਸਤੈਦ ਹੈ, ਉਥੇ ਹੀ ਸਖਤ ਪਹਿਰੇ ਦੇ ਬਾਵਜੂਦ ਚੋਰ ਬੇਖੌਫ ਹੋ ਕੇ ਚੋਰੀਆਂ ਕਰ ਰਹੇ ਨੇ। ਖਬਰ ਫਾਜ਼ਿਲਕਾ ਦੀ ਬਸਤੀ ਹਜ਼ੂਰ ਸਿੰਘ ਦੀ ਹੈ, ਜਿੱਥੇ ਚੋਰ ਬੀਤੀ ਰਾਤ ਘਰ ਦੇ ਬਾਹਰ ਖੜੀ ਕਾਰ ਲੈ ਕੇ ਫਰਾਰ ਹੋ ਗਏ। ਐਨਾ ਹੀ ਨਹੀਂ, ਚੋਰ ਘਰ ਦੇ ਬਾਹਰ ਲੱਗੀ ਪਾਣੀ ਦੀ ਮੋਟਰ ਵੀ ਲੈ ਗਏ। ਚੋਰੀ ਦੀ ਇਹ ਘਟਨਾ cctv ਕੈਮਰਿਆਂ ਵਿੱਚ ਕੈਦ ਹੋਈ ਹੈ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ। ਕਾਰ ਮਾਲਕ ਨੇ ਕਾਨੂੰਨ ਵਿਵਸਥਾ ਤੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਨੇ ਤੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰਨ ਤੇ ਉਸ ਦੀ ਕਾਰ ਬਰਾਮਦ ਕਰਨ ਦੀ ਮੰਗ ਕੀਤੀ ਹੈ।
ਬਸਤੀ ਹਜ਼ੂਰ ਸਿੰਘ ਦੇ ਰਹਿਣ ਵਾਲੇ ਹਾਂ ਅਸੀਂ, ਬੱਸ ਸਟੈਂਡ ਦੀ ਬੈਕ ਸਾਈਡ ਤੇ। ਤੇ ਸ਼ਹਿਰ ਵਿੱਚ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ ਨੇ ਤੇ ਅਸੀਂ ਇਸ ਗੱਲ ਤੋਂ ਹੈਰਾਨੀ ਹੈ ਸਾਨੂੰ ਵੀ ਚੌਦਾਂ ਪੰਦਰਾਂ ਅਗਸਤ ਦੇ ਦਿਨ ਚੱਲ ਰਿਹਾ, ਜਦ ਕਿ ਬੜੀ ਹਾਈ ਸਿਕਿਉਰਿਟੀ ਹੁੰਦੀ ਆਲ ਓਵਰ ਇੰਡੀਆ 'ਚ, ਤੇ ਰਾਤ ਨੂੰ, ਰਾਤ ਨਹੀਂ, ਸਵੇਰ ਤਿੰਨ ਵਜੇ ਸਾਡੀ ਇੱਥੇ ਵੈਗਨਰ ਕਾਰ ਪੀ ਬੀ ਬਾਈ ਡਬਲਯੂ ਚੁਰੰਜਾ ਛਿਆਹਠ ਵਾਈਟ ਕਲਰ ਦੀ ਘਰ ਦੇ ਬਾਹਰ ਹੀ ਖੜੀ ਸੀ ਤੇ ਉਹ ਰਾਤ ਚੋਰ ਜਿਹੜੇ ਐ ਲੈ ਗਏ ਨੇ। ਉਸ ਤੋਂ ਮਾੜਾ ਕੰਮ ਇਹ ਵੀ ਨਾਲ ਮੋਟਰ ਵੀ ਸਾਡੀ ਲਾਹ ਕੇ ਲੈ ਗਏ ਨੇ ਪਾਣੀ ਵਾਲੀ। ਉਸ ਤੋਂ ਬਾਅਦ ਮਤਲਬ ਦੋ ਦੋ ਜੋੜੀਆਂ ਚੋਰਾਂ ਦੀਆਂ ਆਈਆਂ ਨੇ, ਪਹਿਲਾਂ ਕਾਰ ਲੈ ਗਏ ਨੇ, ਫਿਰ ਦੁਬਾਰੇ ਚੋਰ ਆਇਆ ਗੰਦ ਵਾਲੀ ਰੇਹੜੀ ਲੈ ਕੇ ਤੇ ਉਹਦੇ ਤੇ ਮੋਟਰ ਲਾਹ ਕੇ ਲੈ ਗਿਆ ਪਾਣੀ ਵਾਲੀ। ਅਸੀਂ ਮੋਟਰ ਨੂੰ ਦੇਖਿਆ, ਫਿਰ ਉਸ ਤੋਂ ਬਾਅਦ ਪਤਾ ਲੱਗਿਆ ਸਾਡੀ ਕਾਰ ਵੀ ਲੈ ਗਏ ਨੇ। ਹੁਣ ਸਾਡੇ ਕੋਲ cctv ਫੁਟੇਜ ਆਈ ਹੈ, ਰਾਜਸਥਾਨ ਨੰਬਰ ਦੀ ਇੱਕ ਗੱਡੀ ਜੈਨ ਜਿਹੜੀ ਦੋ ਵੱਜ ਕੇ ਅਠਵੰਜਾ ਮਿੰਟ ਤੇ ਗਲੀ 'ਚ ਐਂਟਰ ਕਰਦੀ ਹੈ ਤੇ ਗੱਡੀ ਇੱਥੋਂ ਰੋੜ ਕੇ ਵੀਹ ਮੀਟਰ ਦੂਰੀ ਤੇ ਸਟਾਰਟ ਕਰਕੇ ਉਹ ਗੱਡੀ ਲੈ ਗਏ ਨੇ। ਉਹ ਤੁਹਾਨੂੰ cctv ਫੁਟੇਜ ਹੈ ਜਿਹੜੀ ਉਹ ਅਸੀਂ ਦੇ ਦਿੰਦੇ ਹਾਂ। ਦੋਨੋਂ ਫੁਟੇਜ ਸਾਡੇ ਕੋਲ ਨੇ, ਇੱਕ ਤਿੰਨ ਚਾਲੀ ਤੇ ਮੋਟਰ ਲਾਹੀ ਗਈ ਹੈ ਤੇ ਦੋ ਅਠਵੰਜਾ ਤੇ ਜਿਹੜੀ ਸਾਡੀ ਕਾਰ ਲੈ ਕੇ ਇੱਧਰ ਗਏ ਨੇ। ਸਾਰੇ ਮਹੱਲੇ cctv ਲੱਗੇ ਆ। ਵੈਸੇ ਸਾਡੇ ਕੋਲ ਇੱਕ ਫੁਟੇਜ ਆ ਗਈ ਹੈ। ਅਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ ਤੇ ਜੇ ਇੱਦਾਂ ਹੀ ਗੱਡੀਆਂ ਮੋਟਰਾਂ ਚੋਰੀਆਂ ਹੋਣ ਲੱਗ ਪੈਣਗੀਆਂ ਤਾਂ ਬੜਾ ਮੁਸ਼ਕਲ ਹੋ ਜਾਏ।
ਕਿਹੜੇ ਕਲਰ ਦੀ ਗੱਡੀ?
ਵਾਈਟ ਕਲਰ ਦੀ ਗੱਡੀ ਹੈ, ਦੋ ਹਜ਼ਾਰ ਛੇ ਮਾਡਲ, ਪੀ ਬੀ ਬਾਈ ਡਬਲਯੂ ਚੁਰੰਜਾ ਛਿਆਹਠ ਗੱਡੀ ਵੈਗਨਾਰ।